ਨਾਦਰ ਸ਼ਾਹ ਨੇ। ਨਾਦਰ ਸ਼ਾਹ ਦਿੱਲੀ ਤੱਕ ਲੁੱਟ ਕੇ ਜਦੋਂ ਵਾਪਸ ਆਇਆ ਨਾ, ਜਦੋਂ ਪੰਜਾਬ ਚੋਂ ਲੰਘਣ ਲੱਗਾ, ਉਹਨੇ ਦਿੱਲੀ 'ਚ ਢਾਈ ਲੱਖ ਬੰਦਾ ਇੱਕੇ ਦਿਨ 'ਚ ਮਾਰਿਆ ਸੀ। ਇੱਕੇ ਦਿਨ 'ਚ ਢਾਈ ਲੱਖ ਬੰਦਾ ਸਮੇਤ ਕੋਹੇ ਨੂਰ ਹੀਰਾ ਤੇ ਤਖਤੇ ਤਾਊਸ ਬੰਨ ਕੇ ਲਈ ਆਉਂਦਾ ਸੀ ਨਾਦਰ ਸ਼ਾਹ। ਪਰ ਉਹਨੂੰ ਨਹੀਂ ਸੀ ਪਤਾ ਵੀ ਅਜੇ ਲੰਮੇ ਚੋਲਿਆਂ ਵਾਲੇ ਨਿਹੰਗਾਂ ਨਾਲ ਵਾਹ ਪੈਣਾ ਮੇਰਾ। ਜਦੋਂ ਪੰਜਾਬ ਚੋਂ ਲੰਘਣ ਲੱਗਾ ਨਾ ਨਾਦਰ ਸ਼ਾਹ, ਟੁੱਟੀਆਂ ਕਿਰਪਾਨਾਂ ਤੇ ਮਰੀਅਲ ਘੋੜੇ ਲੈ ਕੇ ਸਿੱਖ ਸਰਦਾਰ ਨਾਦਰ ਦੇ ਗਲ ਇਹੋ ਜਿਹੇ ਪਏ ਵੀ ਲਾਹੌਰ ਜਾਂਦਿਆਂ ਜਾਂਦਿਆਂ ਤੱਕ ਨਾਦਰ ਸ਼ਾਹ ਨੂੰ ਨਾਨੀ ਚੇਤੇ ਆ ਗਈ। ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਪੁੱਛਿਆ ਵੀ ਆਹ ਕੌਣ ਆ, ਆਹ ਕਿਹੜੀਆਂ ਬਲਾਵਾਂ ਪੰਜਾਬ 'ਚ ਤੁਰੀਆਂ ਫਿਰਦੀਆਂ, ਮੈਨੂੰ ਕੋਈ ਰੋਕਣ ਵਾਲਾ ਨਹੀਂ, ਮੈਨੂੰ ਕੋਈ ਫੜਨ ਵਾਲਾ ਨਹੀਂ, ਮੇਰੇ ਰਸਤੇ 'ਚ ਕੋਈ ਅੜਨ ਵਾਲਾ ਨਹੀਂ, ਆਹ ਬੰਦੇ ਕੌਣ ਆ? ਤੇ ਜ਼ਕਰੀਆ ਖਾਨ ਕਹਿੰਦਾ ਸੀ ਇਹ ਸਿੱਖ ਹੁੰਦੇ ਆ, ਇਹਨਾਂ ਨੂੰ ਸਿੰਘ ਸਰਦਾਰ ਕਹਿੰਦੇ ਆ। ਕਹਿੰਦਾ ਕੁਝ ਖੁੱਲ ਕੇ ਦੱਸ ਇਹਨਾਂ ਬਾਰੇ। ਉਹ ਫਿਰ ਦੱਸਦਾ, ਕਹਿੰਦਾ ਸੁਣੋ ਸਿੰਘਾਂ ਦਾ ਹਾਲ ਧਿਆਨ ਧਰ ਕੇ ਦੇਵਾਂ ਤੁਧ ਦੇ ਤਾਈਂ ਸੁਣਾ ਸ਼ਾਹ। ਗੁਰੂ ਨਾਨਕ ਮਸ਼ਹੂਰ ਫਕੀਰ ਹੋਇਆ, ਦਿੱਤਾ ਉਸ ਨੇ ਪੰਥ ਚਲਾ ਸ਼ਾਹ। ਫਿਰ ਉਸੇ ਹੀ ਗੱਦੀ ਤੇ ਗੁਰੂ ਗੋਬਿੰਦ ਸਿੰਘ ਨੇ ਝੰਡਾ ਸਿਰ ਗੁਰਿਆਈ ਝੁਲਾ ਸ਼ਾਹ, ਲਿਆ ਆਬੇ ਹਯਾਤ ਬਹਿਸ਼ਤ ਵਿੱਚੋਂ ਦਿੱਤਾ ਇਹਨਾਂ ਦੇ ਤਾਈਂ ਛਕਾ ਸ਼ਾਹ। ਕਹਿੰਦਾ ਇਹਨਾਂ ਦਾ ਵੱਡ ਵਡੇਰਾ ਹੋਇਆ ਗੁਰੂ ਨਾਨਕ ਤੇ ਇਹਨਾਂ ਦਾ ਇੱਕ ਦਹਵਾਂ ਪੀਰ ਹੋਇਆ ਜਿਹਨੂੰ ਇਹ ਗੁਰੂ ਗੋਬਿੰਦ ਸਿੰਘ ਕਹਿੰਦੇ ਆ। ਉਹ ਪਤਾ ਨਹੀਂ ਇਹਨਾਂ ਨੂੰ ਬਾਟੇ 'ਚ ਕੀ ਘੋਲ ਕੇ ਪਿਆ ਗਿਆ ਏ ਵੀ ਇਹਨਾਂ ਦੀ ਕਾਇਆ ਕਲਪ ਹੋ ਗਈ ਆ। ਕਹਿੰਦਾ ਬਾਟੇ 'ਚ ਕੀ ਘੋਲ ਕੇ ਪਿਆ ਗਿਆ? ਕਹਿੰਦਾ ਖੁੱਲ ਕੇ ਦੱਸ। ਫਿਰ ਉਹ ਅਗਲੀ ਗੱਲ ਦੱਸਦਾ ਉਹ ਕਹਿੰਦਾ ਪੰਜ ਸਿੰਘ ਰਲ ਬੈਠਦੇ ਇੱਕ ਜਗ੍ਹਾ, ਜਦੋਂ ਅੰਮ੍ਰਿਤ ਤਿਆਰ ਹੁੰਦਾ, ਪੰਜ ਸਿੰਘ ਰਲ ਬੈਠਦੇ ਇੱਕ ਜਗ੍ਹਾ, ਬਾਟਾ ਲੋਹੇ ਦਾ ਵਿੱਚ ਟਕਾ ਸ਼ਾਹ, ਪਾਣੀ ਵਿੱਚ ਪਤਾਸਿਆਂ ਪਾਏ ਕੇ ਤੇ ਖੰਡਾ ਲੋਹੇ ਦਾ ਵਿੱਚ ਫਰਾ ਸ਼ਾਹ। ਫਿਰ ਮੁਖੋਂ ਗੁਰੂ ਦੀ ਕਲਾਮ ਪੜ੍ਹਦੇ, ਜਿਹੜੀਆਂ ਪੰਜ ਬਾਣੀਆਂ ਪੜ੍ਹਦੇ ਆ। ਉਹ ਕਹਿੰਦਾ ਮੁਖੋਂ ਗੁਰੂ ਦੀ ਕਲਾਮ ਪੜ੍ਹਦੇ, ਉਹ ਜਿਹੜੀ ਇਹਨਾਂ ਨੂੰ ਗਿਆ ਸਿਖਾ ਸ਼ਾਹ, ਥੋੜੇ ਚਿਰ ਵਿੱਚ ਹੀ ਪੀਣ ਵਾਲੜੇ ਨੂੰ ਆਪਣੇ ਕੋਲ ਇਹ ਲੈਣ ਬੁਲਾ ਸ਼ਾਹ। ਕਹਿੰਦਾ ਫਿਰ ਕੀ ਕਰਦੇ ਆ? ਕਹਿੰਦਾ ਮੂੰਹ ਅੱਖੀਂ ਕੇਸਾਂ ਵਿੱਚ ਮਾਰ ਛੱਟੇ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਮੂੰਹ ਅੱਖੀਂ ਕੇਸਾਂ ਵਿੱਚ ਮਾਰ ਛੱਟੇ, ਮੁੜ ਕੇ ਸਾਰਾ ਹੀ ਦੇਣ ਛਕਾ ਸ਼ਾਹ। ਫਿਰ ਮਜਬੀ ਕਾਇਦੇ ਰਹਿਤਾਂ ਬਹਿਤਾਂ, ਫਿਰ ਮਜਬੀ ਕਾਇਦੇ ਸਮਝਾਏ ਕੇ ਤੇ ਨਾਲੇ ਦੇਣ ਕੜਾਹ ਖਵਾ ਸ਼ਾਹ। ਕਹਿੰਦਾ ਹੁੰਦਾ ਕੀ ਆ? ਉਹ ਕਹਿੰਦਾ ਹੋਇਆ ਕੀ, ਉਹ ਜਿੰਨਾ ਕੋਲੋਂ ਇੱਕ ਜੂੰ ਨਾ ਜਾਵੇ ਮਾਰੀ, ਨਾਲ ਹਾਥੀਆਂ ਜੰਗ ਮਚਾ ਸ਼ਾਹ। ਜਿਨ੍ਹਾਂ ਨੇ ਜੂੰ ਨਹੀਂ ਮਾਰ ਕੇ ਵੇਖੀ, ਉਹ ਪੰਜ ਘੁੱਟਾਂ ਇਹਨਾਂ ਦੇ ਗਲੇ ਤੋਂ ਥੱਲੇ ਕੀ ਉਤਰਨਾ, ਹਾਥੀ ਵੀ ਅੱਗੇ ਭਜਾ ਭਜਾ ਕੇ ਮਾਰੇ ਆ।